ਦੇਸ਼ ਭਰ ਦੇ ਵਿੱਚ ਗਣੇਸ਼ ਉਤਸਵ ਸ਼ੁਰੂ ਹੋਣ ਵਾਲੇ ਹੈ, ਉਸ ਦੇ ਲਈ ਤਿਆਰੀਆਂ ਸ਼ੁਰੂ ਹੋ ਗਈਆਂ। ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹ ਦੇਖੋ ਮੂਰਤੀਆਂ ਗਣੇਸ਼ ਜੀ ਦੀਆਂ ਕਿਸ ਤਰ੍ਹਾਂ ਦੀ ਸੋਹਣੀ ਸੋਹਣੀਆਂ ਭਗਵਾਨ ਸ੍ਰੀ ਗਣੇਸ਼ ਜੀ ਕੀ ਮੂਰਤੀ ਲਗਾਈ ਜਾ ਰਹੀ ਹੈ ਬਾਜ਼ਾਰ ਦੇ ਵਿੱਚ, ਸ਼ਰਧਾਲੂ ਖਰੀਦ ਰਹੇ ਹੈ। ਔਰ ਇਨ ਮੂਰਤੀਆਂ ਨੂੰ ਖਰੀਦਣ ਦੇ ਲਈ ਕਿਸ ਤਰ੍ਹਾਂ ਮੂਰਤੀ, ਕਿੰਨੀ ਮਹਿੰਗੀ ਮੂਰਤੀ ਹੈ, ਜਿਹੜੇ ਵੇਚਣ ਵਾਲੇ ਹੈ ਉਹਨਾਂ ਨਾਲ ਗੱਲਬਾਤ ਕਰਦੇ, ਕਿਉਂਕਿ ਗਣੇਸ਼ ਉਤਸਵ ਸ਼ੁਰੂ ਹੋਣ ਦੀ ਤਿਆਰੀ ਹੈ। ਪੂਰੇ ਬਾਜ਼ਾਰਾਂ ਦੇ ਵਿੱਚ ਗਣੇਸ਼ ਜੀ ਦੇ ਜਿਹੜੇ ਮੂਰਤੀਆਂ ਦੇ ਸਰੂਪ ਹੈ ਉਹ ਸ਼ੁਰੂ ਹੋ ਗਏ ਹੈ। ਹਾਂਜੀ, ਤੁਸੀਂ ਕਿਆ ਨਾਮ ਆਪ ਜੀ ਦਾ?
ਮੇਰਾ ਨਾਮ ਪਵਨਦੀਪ ਕੌਰ ਹੈ।
ਹਾਂ, ਇਹ ਜਿਹੜੇ ਤੁਸੀਂ ਗਣੇਸ਼ ਜੀ ਦੀ ਮੂਰਤੀਆਂ ਲਿਆਏ ਹੋ, ਇਸ ਵਾਰ ਕਿਸ ਤਰ੍ਹਾਂ ਮੂਰਤੀ ਦੇਖ ਰਹੇ ਹੋ, ਕਿੰਨੀ ਖਰੀਦਦਾਰੀ ਹੋ ਰਹੀ ਹੈ, ਕਿਸ ਤਰ੍ਹਾਂ ਕੀ ਤਿਆਰੀ ਹੈ ਔਰ ਕਿੱਥੋਂ ਕਿੱਥੇ ਮੂਰਤੀ ਲਿਆਏ ਹੋ ਤੁਸੀਂ ਜਿਹੜੀ ਸੇਲ ਕਰੋਗੇ?
ਜਿਹੜਾ ਇਹ ਫੈਸਟੀਵਲ ਹੈਗਾ ਗਣੇਸ਼ ਉਤਸਵ ਦਾ, ਇਹ ਆਪਣੇ ਹਿੰਦੂ ਧਰਮ ਦੇ ਵਿੱਚ ਬਹੁਤ ਮਹਾਨ ਮੰਨਿਆ ਜਾਂਦਾ ਅਤੇ ਅੱਜ ਤੋਂ ਕੁਝ ਸਾਲ ਪਹਿਲਾਂ ਬਹੁਤ ਘੱਟ ਸੀਗਾ, ਪਰ ਇਸ ਟਾਈਮ ਬਹੁਤ ਜ਼ਿਆਦਾ ਕਰੇਜ ਹੋ ਗਿਆ ਇਸਦਾ। ਹਰ ਕੋਈ ਆਪਣੇ ਘਰ ਦੇ ਵਿੱਚ ਲਿਜਾ ਕੇ ਇਸਦੀ ਪੂਜਾ ਕਰਨਾ ਚਾਹੁੰਦਾ। ਸਭ ਤੋਂ ਜ਼ਿਆਦਾ ਕਿ ਜ਼ਿਆਦਾ ਆਪਾਂ ਦੇਖਿਆ ਜਾਏ ਤਾਂ ਬੱਚਿਆਂ ਦੇ ਵਿੱਚ ਇਸ ਚੀਜ਼ ਦੀ ਜ਼ਿਆਦਾ ਮੰਨੀ ਜਾਂਦੀ ਹੈ ਕਿ ਉਹਨਾਂ ਨੂੰ ਜ਼ਿਆਦਾ ਹਰਸ਼ ਉਲਾਸ ਦੀ ਜ਼ਿਆਦਾ ਹੁੰਦਾ। ਔਰ ਇਸ ਵਾਰ ਸਾਡੇ ਗਣੇਸ਼ ਹਰ ਸਾਲ ਹਰ ਸਾਲ ਆਪਾਂ ਕਹਿ ਸਕਦੇ ਹਾਂ ਜ਼ਿਆਦਾ ਤੋਂ ਜ਼ਿਆਦਾ ਹੀ ਵਿਕਰੀ ਹੋ ਰਹੀ ਹੈ। ਇਸ ਵਾਰ ਸਾਡੇ ਕੋਲ ਗਣੇਸ਼ ਦੀ ਇੰਨੀ ਕੁ ਪਹਿਲਾਂ ਨਾਲੋਂ ਡਬਲ ਸਾਡੇ ਕੋਲ ਗਣੇਸ਼ ਪਹੁੰਚੇ ਹੋਏ ਨੇ ਔਰ ਕਸਟਮਰ ਵੀ ਵੱਧ ਤੋਂ ਵੱਧ ਹੀ ਹਰਸ਼ ਉਲਾਸ ਨਾਲ ਪਹੁੰਚ ਰਹੇ ਨੇ।
ਮੈਂ ਦੇਖ ਰਿਹਾ ਹਰਿਆਣਾ ਤੋਂ ਵੀ ਕਸਟਮਰ ਲੈਣ ਲਈ ਆ ਰਿਹਾ ਤੁਹਾਡੇ ਕੋਲ।
ਹਾਂਜੀ ਹਾਂਜੀ, ਹਰਿਆਣੇ ਤੋਂ ਵੀ ਆ ਰਹੇ ਹੈ ਔਰ ਇਸ ਤੋਂ ਬਾਅਦ ਅੱਗੇ ਆਪਣੇ ਜਿੰਨੇ ਵੀ ਦੂਰ ਦੂਰ ਲੁਧਿਆਣਾ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਹਰ ਕਿਤੇ ਟਰਾਈ ਕੀਤੀ ਜਾਂਦੀ ਹੈ ਔਰ ਦੇਖ ਕੇ ਸਾਰੇ ਇੱਕ ਇੱਕ ਚੀਜ਼ ਨੂੰ ਦੇਖ ਦੇਖ ਕੇ ਹਰ ਕਸਟਮਰ ਦੇਖ ਕੇ ਹੀ ਲੈ ਕੇ ਜਾਂਦਾ ਔਰ ਸਭ ਨੂੰ ਇਹ ਹੁੰਦਾ ਹੈ ਕਿ ਹਰ ਘਰ ਦੇ ਵਿੱਚ ਇਹ ਪੂਜਾ ਕੀਤੀ ਜਾਵੇ।
ਤੁਸੀਂ ਮੂਰਤੀਆਂ ਦਾ ਕਿੰਨੇ ਰੁਪਏ ਕੀ ਤੋਂ ਲੈ ਕਿੰਨੇ ਤੱਕ ਕੀ ਮੂਰਤੀ ਹੈ ਗਣੇਸ਼ ਜੀ ਦੀ?
ਇੱਥੇ ਸਾਡੇ ਕੋਲ ਸੌ ਰੁਪਏ ਤੋਂ ਲੈ ਕੇ ਪੰਜ ਹਜ਼ਾਰ ਤੱਕ ਦੀ ਮੂਰਤੀ ਅਵੇਲੇਬਲ ਹੈਗੀ ਹੈ ਇਸ ਟਾਈਮ। ਔਰ ਜੇ ਆਪਾਂ ਕਹਿ ਦਈਏ ਸਾਈਜ਼ ਦੇ ਅਕੋਰਡਿੰਗ ਕਹੀਏ ਤਾਂ ਇੱਥੇ ਛੇ ਇੰਚ ਤੋਂ ਲੈ ਕੇ ਛੇ ਫੁੱਟ ਤੋਂ ਲੈ ਕੇ ਛੇ ਇੰਚ ਤੋਂ ਲੈ ਕੇ ਛੇ ਫੁੱਟ ਤੱਕ ਵੀ ਸਾਡੇ ਕੋਲ ਮੂਰਤੀ ਅਵੇਲੇਬਲ ਹੈਗੀ ਹੈ। ਸੋ ਸਾਡਾ ਇਸ ਟਾਈਮ ਬਹੁਤ ਜ਼ਿਆਦਾ ਵਧੀਆ ਚੱਲ ਰਿਹਾ ਤਿਉਹਾਰ।
ਤੁਸੀਂ ਕਿੱਥੋਂ ਕਿੱਥੋਂ ਲਿਆਏ ਹੋ ਮੂਰਤੀ ਵੇਚਣ ਦੇ ਲਈ ਇੱਥੇ?
ਇਹ ਕਲਕੱਤੇ ਤੋਂ ਵੀ ਆਈ ਹੈ, ਆਗਰੇ ਤੋਂ ਵੀ ਆਈ ਹੈ ਔਰ ਹੋਰ ਕਈ ਜਗ੍ਹਾ ਤੋਂ ਇਹ ਖਰੀਦੀ ਗਈ ਹੈ।
ਇਹ ਤੁਸੀਂ ਦੇਖੋ ਕਿ ਮੂਰਤੀ ਨੂੰ ਖਰੀਦਣ ਦੇ ਲਈ ਪੂਰੇ ਸਮਾਣਾ ਹੀ ਨਹੀਂ ਬਲਕਿ ਹਰਿਆਣਾ ਦੇ ਫਤਿਹਾਬਾਦ ਜ਼ਿਲ੍ਹੇ ਦੇ ਕੇ ਜਿਹੜੇ ਸ਼ਰਧਾਲੂ ਹੈ ਉਹ ਸਮਾਣੇ ਦੇ ਵਿੱਚ ਗਣੇਸ਼ ਜੀ ਦੀ ਮੂਰਤੀਆਂ ਗਣੇਸ਼ ਉਤਸਵ ਦੇ ਲਈ ਲੈਣ ਆ ਰਹੇ ਹੈ। ਔਰ ਟੋਹਾਣਾ ਦੇ ਵਿੱਚ ਹੀ ਪੱਚੀ ਗਣੇਸ਼ ਉਤਸਵ ਮਨਾਏ ਜਾਣਗੇ। ਇਸ ਤਰ੍ਹਾਂ ਹੀ ਸਮਾਣਾ ਵਿੱਚ ਵੀ ਵੱਖ-ਵੱਖ ਥਾਵਾਂ ਤੇ ਗਣੇਸ਼ ਉਤਸਵ ਮਨਾਉਣ ਦੀ ਤਿਆਰੀਆਂ ਚੱਲ ਰਹੀਆਂ ਔਰ ਗਣੇਸ਼ ਜੀ ਕੀ ਮੂਰਤੀ ਨੂੰ ਪੂਰੀ ਸ਼ਰਧਾ ਦੇ ਨਾਲ ਲੈ ਕੇ ਜਾ ਰਹੇ ਸ਼ਰਧਾਲੂ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, DainikSavera ਟੀਵੀ, ਸਮਾਣਾ।
ਦੇਸ਼ ਭਰ ਦੇ ਵਿੱਚ ਗਣੇਸ਼ ਉਤਸਵ ਸ਼ੁਰੂ ਹੋਣ ਵਾਲੇ ਹੈ, ਉਸ ਦੇ ਲਈ ਤਿਆਰੀਆਂ ਸ਼ੁਰੂ ਹੋ ਗਈਆਂ। ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹ ਦੇਖੋ ਮੂਰਤੀਆਂ ਗਣੇਸ਼ ਜੀ ਦੀਆਂ ਕਿਸ ਤਰ੍ਹਾਂ ਦੀ ਸੋਹਣੀ ਸੋਹਣੀਆਂ ਭ- ਭਗਵਾਨ ਸ੍ਰੀ ਗਣੇਸ਼ ਜੀ ਕੀ ਮੂਰਤੀ ਲਗਾਈ ਜਾ ਰਹੀ ਹੈ। ਬਾਜ਼ਾਰ ਦੇ ਵਿੱਚ ਸ਼ਰਧਾਲੂ ਖਰੀਦ ਰਹੇ ਹੈ ਔਰ ਇਨ ਮੂਰਤੀਆਂ ਨੂੰ ਖਰੀਦਣ ਦੇ ਲਈ ਕਿਸ ਤਰ੍ਹਾਂ ਮੂਰਤੀ, ਕਿੰਨੀ ਮਹਿੰਗੀ ਮੂਰਤੀ ਹੈ, ਜਿਹੜੇ ਵੇਚਣ ਵਾਲੇ ਹੈ ਉਹਨਾਂ ਨਾਲ ਗੱਲਬਾਤ ਕਰਦੇ, ਕਿਉਂਕਿ ਗਣੇਸ਼ ਉਤਸਵ ਸ਼ੁਰੂ ਹੋਣ ਦੀ ਤਿਆਰੀ ਹੈ। ਪੂਰੇ ਬਾਜ਼ਾਰਾਂ ਦੇ ਵਿੱਚ ਗਣੇਸ਼ ਜੀ ਦੇ ਜਿਹੜੀ ਮੂਰਤੀਆਂ ਦੇ ਸਰੂਪ ਹੈ, ਉਹ ਸ਼ੁਰੂ ਹੋ ਗਏ ਹੈ। ਹਾਂਜੀ, ਤੁਸੀਂ ਕਿਆ ਨਾਮ ਆਪ ਜੀ ਦਾ?
ਮੇਰਾ ਨਾਮ ਪਵਨਦੀਪ ਕੌਰ ਹੈ।
ਹਾਂ, ਇਹ ਜਿਹੜੇ ਤੁਸੀਂ ਗਣੇਸ਼ ਜੀ ਦੀ ਮੂਰਤੀਆਂ ਲਿਆਏ ਹੋ, ਇਸ ਵਾਰ ਕਿਸ ਤਰ੍ਹਾਂ ਮੂਰਤੀ ਦੇਖ ਰਹੇ ਹੋ, ਕਿੰਨੀ ਖਰੀਦਦਾਰੀ ਹੋ ਰਹੀ ਹੈ, ਕਿਸ ਤਰ੍ਹਾਂ ਦੀ ਤਿਆਰੀ ਹੈ ਔਰ ਕਿੱਥੋਂ ਕਿੱਥੇ ਮੂਰਤੀ ਲਿਆਏ ਹੋ ਤੁਸੀਂ ਜਿਹੜੀ ਸੇਲ ਕਰੋ?
ਜਿਹੜਾ ਇਹ ਫੈਸਟੀਵਲ ਹੈਗਾ ਗਣੇਸ਼ ਉਤਸਵ ਦਾ, ਇਹ ਆਪਣੇ ਹਿੰਦੂ ਧਰਮ ਦੇ ਵਿੱਚ ਬਹੁਤ ਮਹਾਨ ਮੰਨਿਆ ਜਾਂਦਾ ਹੈ ਅਤੇ ਅੱਜ ਤੋਂ ਕੁਝ ਸਾਲ ਪਹਿਲਾਂ ਬਹੁਤ ਘੱਟ ਸੀਗਾ, ਪਰ ਇਸ ਟਾਈਮ ਬਹੁਤ ਜ਼ਿਆਦਾ ਕਰੇਜ ਹੋ ਗਿਆ ਇਸਦਾ। ਹਰ ਕੋਈ ਆਪਣੇ ਘਰ ਦੇ ਵਿੱਚ ਲਿਜਾ ਕੇ ਇਸਦੀ ਪੂਜਾ ਕਰਨਾ ਚਾਹੁੰਦਾ ਹੈ। ਸਭ ਤੋਂ ਜ਼ਿਆਦਾ ਕਿ ਜ਼ਿਆਦਾ ਆਪਾਂ ਦੇਖਿਆ ਜਾਏ ਤਾਂ ਬੱਚਿਆਂ ਦੇ ਵਿੱਚ ਇਸ ਚੀਜ਼ ਦੀ ਜ਼ਿਆਦਾ ਮੰਨੀ ਜਾਂਦੀ ਹੈ ਕਿ ਉਹਨਾਂ ਨੂੰ ਜ਼ਿਆਦਾ ਹਰਸ ਉਲਾਸ ਦੀ ਜ਼ਿਆਦਾ ਹੁੰਦਾ। ਔਰ ਇਸ ਵਾਰ ਸਾਡੇ ਗਣੇਸ਼ ਹਰ ਸਾਲ ਹਰ ਸਾਲ ਆਪਾਂ ਕਹਿ ਸਕਦੇ ਹਾਂ ਜ਼ਿਆਦਾ ਤੋਂ ਜ਼ਿਆਦਾ ਹੀ ਵਿਕ- ਵਿਕਰੀ ਹੋ ਰਹੀ ਹੈ। ਇਸ ਵਾਰ ਸਾਡੇ ਕੋਲ ਗਣੇਸ਼ ਦੀ ਇੰਨੀ ਕੁ ਪਹਿਲਾਂ ਨਾਲੋਂ ਡਬਲ ਸਾਡੇ ਕੋਲ ਗਣੇਸ਼ ਪਹੁੰਚੇ ਹੋਏ ਨੇ ਔਰ ਕਸਟਮਰ ਵੀ ਵੱਧ ਤੋਂ ਵੱਧ ਹੀ ਹਰਸ ਉਲਾਸ ਨਾਲ ਪਹੁੰਚ ਰਹੇ ਨੇ।
ਮੈਂ ਦੇਖ ਰਿਹਾ ਹਰਿਆਣਾ ਤੋਂ ਵੀ ਕਸਟਮਰ ਲੈਣ ਲਈ ਆ ਰਿਹਾ ਤੁਹਾਡੇ ਕੋਲ।
ਹਾਂਜੀ ਹਾਂਜੀ ਹਰਿਆਣੇ ਤੋਂ ਵੀ ਆ ਰਹੇ ਹੈ ਔਰ ਇਸ ਤੋਂ ਬਾਅਦ ਅੱਗੇ ਆਪਣੇ ਜਿੰਨੇ ਵੀ ਦੂਰ ਦੂਰ ਲੁਧਿਆਣਾ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਹਰ ਕਿਤੇ ਟਰਾਈ ਕੀਤੀ ਜਾਂਦੀ ਹੈ ਔਰ ਦੇਖ ਕੇ ਸਾਰੇ ਇੱਕ ਇੱਕ ਚੀਜ਼ ਨੂੰ ਦੇਖ ਦੇਖ ਕੇ ਹਰ ਕਸਟਮਰ ਦੇਖ ਕੇ ਹੀ ਲੈ ਕੇ ਜਾਂਦਾ ਔਰ ਸਭ ਨੂੰ ਇਹ ਇਹ ਹੁੰਦਾ ਹੈ ਕਿ ਹਰ ਘਰ ਦੇ ਵਿੱਚ ਇਹ ਪੂਜਾ ਕੀਤੀ ਜਾਵੇ।
ਤੁਸੀਂ ਮੂਰਤੀਆਂ ਦਾ ਕਿੰਨੇ ਰੁਪਏ ਕੀ ਤੋਂ ਲੈ ਕਿੰਨੇ ਤੱਕ ਕੀ ਮੂਰਤੀ ਹੈ ਗਣੇਸ਼ ਜੀ ਦੀ?
ਇੱਥੇ ਸਾਡੇ ਕੋਲ ਸੌ ਰੁਪਏ ਤੋਂ ਲੈ ਕੇ ਪੰਜ ਹਜ਼ਾਰ ਤੱਕ ਦੀ ਮੂਰਤੀ ਅਵੇਲੇਬਲ ਹੈਗੀ ਹੈ ਇਸ ਟਾਈਮ। ਔਰ ਜੇ ਆਪਾਂ ਕਹਿ ਦਈਏ ਸਾਈਜ਼ ਦੇ ਅਕੋਰਡਿੰਗ ਕਹੀਏ ਤਾਂ ਇੱਥੇ ਛੇ ਇੰਚ ਤੋਂ ਲੈ ਕੇ ਛੇ ਫੁੱਟ ਤੋਂ ਲੈ ਕੇ ਛੇ ਇੰਚ ਤੋਂ ਲੈ ਕੇ ਛੇ ਫੁੱਟ ਤੱਕ ਵੀ ਸਾਡੇ ਕੋਲ ਮੂਰਤੀ ਅਵੇਲੇਬਲ ਹੈਗੀ ਹੈ। ਸੋ ਸਾਡਾ ਇਸ ਟਾਈਮ ਬਹੁਤ ਜ਼ਿਆਦਾ ਵਧੀਆ ਚੱਲ ਰਿਹਾ ਤਿਉਹਾਰ।
ਤੁਸੀਂ ਕਿੱਥੋਂ ਕਿੱਥੋਂ ਲਿਆਏ ਹੋ ਮੂਰਤੀ ਵੇਚਣ ਦੇ ਲਈ ਇੱਥੇ?
ਇਹ ਕਲਕੱਤੇ ਤੋਂ ਵੀ ਆਈ ਹੈ, ਆਗਰੇ ਤੋਂ ਵੀ ਆਈ ਹੈ ਔਰ ਹੋਰ ਕਈ ਜਗ੍ਹਾ ਤੋਂ ਇਹ ਖਰੀਦੀ ਗਈ ਹੈ।
ਇਹ ਤੁਸੀਂ ਦੇਖੋ ਕਿ ਮੂਰਤੀ ਨੂੰ ਖਰੀਦਣ ਦੇ ਲਈ ਪੂਰੇ ਸਮਾਣਾ ਹੀ ਨਹੀਂ ਬਲਕਿ ਹਰਿਆਣਾ ਦੇ ਫਤਿਹਾਬਾਦ ਜ਼ਿਲ੍ਹੇ ਦੇ ਕੇ ਜਿਹੜੇ ਸ਼ਰਧਾਲੂ ਹੈ, ਉਹ ਸਮਾਣੇ ਦੇ ਵਿੱਚ ਗਣੇਸ਼ ਜੀ ਦੀ ਮੂਰਤੀਆਂ ਗਣੇਸ਼ ਉਤਸਵ ਦੇ ਲਈ ਲੈਣ ਆ ਰਹੇ ਹੈ ਔਰ ਟੋਹਾਣਾ ਦੇ ਵਿੱਚ ਹੀ ਪੱਚੀ ਗਣੇਸ਼ ਉਤਸਵ ਮਨਾਏ ਜਾਣਗੇ। ਇਸ ਤਰ੍ਹਾਂ ਹੀ ਸਮਾਣਾ ਵਿੱਚ ਵੀ ਵੱਖ-ਵੱਖ ਥਾਵਾਂ ਤੇ ਗਣੇਸ਼ ਉਤਸਵ ਮਨਾਉਣ ਦੀ ਤਿਆਰੀਆਂ ਚੱਲ ਰਹੀਆਂ ਔਰ ਗਣੇਸ਼ ਜੀ ਕੀ ਮੂਰਤੀ ਨੂੰ ਪੂਰੀ ਸ਼ਰਧਾ ਦੇ ਨਾਲ ਲੈ ਕੇ ਜਾ ਰਹੇ ਸ਼ਰਧਾਲੂ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, DainikSavera ਟੀਵੀ, ਸਮਾਣਾ। ਦੇਸ਼ ਭਰ ਦੇ ਵਿੱਚ ਗਣੇਸ਼ ਉਤਸਵ ਸ਼ੁਰੂ ਹੋਣ ਵਾਲੇ ਹੈ, ਉਸ ਦੇ ਲਈ ਤਿਆਰੀਆਂ ਸ਼ੁਰੂ ਹੋ ਗਈਆਂ। ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹ ਦੇਖੋ ਮੂਰਤੀਆਂ ਗਣੇਸ਼ ਜੀ ਦੀਆਂ ਕਿਸ ਤਰ੍ਹਾਂ ਦੀ ਸੋਹਣੀ ਸੋਹਣੀਆਂ ਭ- ਭਗਵਾਨ ਸ੍ਰੀ ਗਣੇਸ਼ ਜੀ ਕੀ ਮੂਰਤੀ ਲਗਾਈ ਜਾ ਰਹੀ ਹੈ। ਬਾਜ਼ਾਰ ਦੇ ਵਿੱਚ ਸ਼ਰਧਾਲੂ ਖਰੀਦ ਰਹੇ ਹੈ ਔਰ ਇਨ ਮੂਰਤੀਆਂ ਨੂੰ ਖਰੀਦਣ ਦੇ ਲਈ ਕਿਸ ਤਰ੍ਹਾਂ ਮੂਰਤੀ, ਕਿੰਨੀ ਮਹਿੰਗੀ ਮੂਰਤੀ ਹੈ, ਜਿਹੜੇ ਵੇਚਣ ਵਾਲੇ ਹੈ ਉਹਨਾਂ ਨਾਲ ਗੱਲਬਾਤ ਕਰਦੇ, ਕਿਉਂਕਿ ਗਣੇਸ਼ ਉਤਸਵ ਸ਼ੁਰੂ ਹੋਣ ਦੀ ਤਿਆਰੀ ਹੈ। ਪੂਰੇ ਬਾਜ਼ਾਰਾਂ ਦੇ ਵਿੱਚ ਗਣੇਸ਼ ਜੀ ਦੇ ਜਿਹੜੀ ਮੂਰਤੀਆਂ ਦੇ ਸਰੂਪ ਹੈ, ਉਹ ਸ਼ੁਰੂ ਹੋ ਗਏ ਹੈ। ਹਾਂਜੀ, ਤੁਸੀਂ ਕਿਆ ਨਾਮ ਆਪ ਜੀ ਦਾ?
ਮੇਰਾ ਨਾਮ ਪਵਨਦੀਪ ਕੌਰ ਹੈ।
ਹਾਂ, ਇਹ ਜਿਹੜੇ ਤੁਸੀਂ ਗਣੇਸ਼ ਜੀ ਦੀ ਮੂਰਤੀਆਂ ਲਿਆਏ ਹੋ, ਇਸ ਵਾਰ ਕਿਸ ਤਰ੍ਹਾਂ ਮੂਰਤੀ ਦੇਖ ਰਹੇ ਹੋ, ਕਿੰਨੀ ਖਰੀਦਦਾਰੀ ਹੋ ਰਹੀ ਹੈ, ਕਿਸ ਤਰ੍ਹਾਂ ਕੀ ਤਿਆਰੀ ਹੈ ਔਰ ਕਿੱਥੋਂ ਕਿੱਥੇ ਮੂਰਤੀ ਲਿਆਏ ਹੋ ਤੁਸੀਂ ਜਿਹੜੀ ਸੇਲ ਕਰੋਗੇ?
ਜਿਹੜਾ ਇਹ ਫੈਸਟੀਵਲ ਹੈਗਾ ਗਣੇਸ਼ ਉਤਸਵ ਦਾ, ਇਹ ਆਪਣੇ ਹਿੰਦੂ ਧਰਮ ਦੇ ਵਿੱਚ ਬਹੁਤ ਮਹਾਨ ਮੰਨਿਆ ਜਾਂਦਾ ਅਤੇ ਅੱਜ ਤੋਂ ਕੁਝ ਸਾਲ ਪਹਿਲਾਂ ਬਹੁਤ ਘੱਟ ਸੀਗਾ, ਪਰ ਇਸ ਟਾਈਮ ਬਹੁਤ ਜ਼ਿਆਦਾ ਕਰੇਜ ਹੋ ਗਿਆ ਇਸਦਾ। ਹਰ ਕੋਈ ਆਪਣੇ ਘਰ ਦੇ ਵਿੱਚ ਲਿਜਾ ਕੇ ਇਸਦੀ ਪੂਜਾ ਕਰਨਾ ਚਾਹੁੰਦਾ। ਸਭ ਤੋਂ ਜ਼ਿਆਦਾ ਕਿ ਜ਼ਿਆਦਾ ਆਪਾਂ ਦੇਖਿਆ ਜਾਏ ਤਾਂ ਬੱਚਿਆਂ ਦੇ ਵਿੱਚ ਇਸ ਚੀਜ਼ ਦੀ ਜ਼ਿਆਦਾ ਮੰਨੀ ਜਾਂਦੀ ਹੈ ਕਿ ਉਹਨਾਂ ਨੂੰ ਜ਼ਿਆਦਾ ਹਰਸ ਉਲਾਸ ਦੀ ਜ਼ਿਆਦਾ ਹੁੰਦਾ। ਔਰ ਇਸ ਵਾਰ ਸਾਡੇ ਗਣੇਸ਼ ਹਰ ਸਾਲ ਹਰ ਸਾਲ ਆਪਾਂ ਕਹਿ ਸਕਦੇ ਹਾਂ ਜ਼ਿਆਦਾ ਤੋਂ ਜ਼ਿਆਦਾ ਹੀ ਵਿਕਰੀ ਹੋ ਰਹੀ ਹੈ। ਇਸ ਵਾਰ ਸਾਡੇ ਕੋਲ ਗਣੇਸ਼ ਦੀ ਇੰਨੀ ਕੁ ਪਹਿਲਾਂ ਨਾਲੋਂ ਡਬਲ ਸਾਡੇ ਕੋਲ ਗਣੇਸ਼ ਪਹੁੰਚੇ ਹੋਏ ਨੇ ਔਰ ਕਸਟਮਰ ਵੀ ਵੱਧ ਤੋਂ ਵੱਧ ਹੀ ਹਰਸ ਉਲਾਸ ਨਾਲ ਪਹੁੰਚ ਰਹੇ ਨੇ।
ਮੈਂ ਦੇਖ ਰਿਹਾ ਹਰਿਆਣਾ ਤੋਂ ਵੀ ਕਸਟਮਰ ਲੈਣ ਲਈ ਆ ਰਿਹਾ ਤੁਹਾਡੇ ਕੋਲ।
ਹਾਂਜੀ ਹਾਂਜੀ, ਹਰਿਆਣੇ ਤੋਂ ਵੀ ਆ ਰਹੇ ਹੈ ਔਰ ਇਸ ਤੋਂ ਬਾਅਦ ਅੱਗੇ ਆਪਣੇ ਜਿੰਨੇ ਵੀ ਦੂਰ ਦੂਰ ਲੁਧਿਆਣਾ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਹਰ ਕਿਤੇ ਟਰਾਈ ਕੀਤੀ ਜਾਂਦੀ ਹੈ ਔਰ ਦੇਖ ਕੇ ਸਾਰੇ ਇੱਕ ਇੱਕ ਚੀਜ਼ ਨੂੰ ਦੇਖ ਦੇਖ ਕੇ ਹਰ ਕਸਟਮਰ ਦੇਖ ਕੇ ਹੀ ਲੈ ਕੇ ਜਾਂਦਾ ਔਰ ਸਭ ਨੂੰ ਇਹ ਹੁੰਦਾ ਹੈ ਕਿ ਹਰ ਘਰ ਦੇ ਵਿੱਚ ਇਹ ਪੂਜਾ ਕੀਤੀ ਜਾਵੇ।
ਤੁਸੀਂ ਮੂਰਤੀਆਂ ਦਾ ਕਿੰਨੇ ਰੁਪਏ ਕੀ ਤੋਂ ਲੈ ਕਿੰਨੇ ਤੱਕ ਕੀ ਮੂਰਤੀ ਹੈ ਗਣੇਸ਼ ਜੀ ਦੀ?
ਇੱਥੇ ਸਾਡੇ ਕੋਲ ਸੌ ਰੁਪਏ ਤੋਂ ਲੈ ਕੇ ਪੰਜ ਹਜ਼ਾਰ ਤੱਕ ਦੀ ਮੂਰਤੀ ਅਵੇਲੇਬਲ ਹੈਗੀ ਹੈ ਇਸ ਟਾਈਮ। ਔਰ ਜੇ ਆਪਾਂ ਕਹਿ ਦਈਏ ਸਾਈਜ਼ ਦੇ ਅਕੋਰਡਿੰਗ ਕਹੀਏ ਤਾਂ ਇੱਥੇ ਛੇ ਇੰਚ ਤੋਂ ਲੈ ਕੇ ਛੇ ਫੁੱਟ ਤੋਂ ਲੈ ਕੇ ਛੇ ਇੰਚ ਤੋਂ ਲੈ ਕੇ ਛੇ ਫੁੱਟ ਤੱਕ ਵੀ ਸਾਡੇ ਕੋਲ ਮੂਰਤੀ ਅਵੇਲੇਬਲ ਹੈਗੀ ਹੈ। ਸੋ ਸਾਡਾ ਇਸ ਟਾਈਮ ਬਹੁਤ ਜ਼ਿਆਦਾ ਵਧੀਆ ਚੱਲ ਰਿਹਾ ਤਿਉਹਾਰ।
ਤੁਸੀਂ ਕਿੱਥੋਂ ਕਿੱਥੋਂ ਲਿਆਏ ਹੋ ਮੂਰਤੀ ਵੇਚਣ ਦੇ ਲਈ ਇੱਥੇ?
ਇਹ ਕਲਕੱਤੇ ਤੋਂ ਵੀ ਆਈ ਹੈ, ਆਗਰੇ ਤੋਂ ਵੀ ਆਈ ਹੈ ਔਰ ਹੋਰ ਕਈ ਜਗ੍ਹਾ ਤੋਂ ਇਹ ਖਰੀਦੀ ਗਈ ਹੈ।
ਇਹ ਤੁਸੀਂ ਦੇਖੋ ਕਿ ਮੂਰਤੀ ਨੂੰ ਖਰੀਦਣ ਦੇ ਲਈ ਪੂਰੇ ਸਮਾਣਾ ਹੀ ਨਹੀਂ ਬਲਕਿ ਹਰਿਆਣਾ ਦੇ ਫਤਿਹਾਬਾਦ ਜ਼ਿਲ੍ਹੇ ਦੇ ਕੇ ਜਿਹੜੇ ਸ਼ਰਧਾਲੂ ਹੈ, ਉਹ ਸਮਾਣਾ ਦੇ ਵਿੱਚ ਗਣੇਸ਼ ਜੀ ਦੀ ਮੂਰਤੀਆਂ ਗਣੇਸ਼ ਉਤਸਵ ਦੇ ਲਈ ਲੈਣ ਆ ਰਹੇ ਹੈ ਔਰ ਟੋਹਾਣਾ ਦੇ ਵਿੱਚ ਹੀ ਪੱਚੀ ਗਣੇਸ਼ ਉਤਸਵ ਮਨਾਏ ਜਾਣਗੇ। ਇਸ ਤਰ੍ਹਾਂ ਹੀ ਸਮਾਣਾ ਵਿੱਚ ਵੀ ਵੱਖ-ਵੱਖ ਥਾਵਾਂ ਤੇ ਗਣੇਸ਼ ਉਤਸਵ ਮਨਾਉਣ ਦੀ ਤਿਆਰੀਆਂ ਚੱਲ ਰਹੀਆਂ ਔਰ ਗਣੇਸ਼ ਜੀ ਕੀ ਮੂਰਤੀ ਨੂੰ ਪੂਰੀ ਸ਼ਰਧਾ ਦੇ ਨਾਲ ਲੈ ਕੇ ਜਾ ਰਹੇ ਸ਼ਰਧਾਲੂ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, DainikSavera ਟੀਵੀ, ਸਮਾਣਾ।